ਇਸ ਸਾਲ ਵੀ ਪਜੀ ਨੈਸ਼ਨਲ ਲੋਕਤਾਲ ਦੇ ਪ੍ਰਯੋਜਨ ਕੀਤਾ ਗਿਆ ਹੈ ਟੋਟਲ ਅਸੀਂ 11 ਬੈਂਚ ਲਗਾਏ ਨੇ 8 ਬੈਂਚਸ ਹੈਡਕ quarters ਤੇ ਹੈ 2 ਬੈਂਚਸ ਅਮਲੋ ਹੈ ਤੇ ਇੱਕ ਖਮਾਣੋ ਹੈਗਾ ਤੇ ਟੋਟਲ ਅਸੀਂ ਕੇਸ ਕਿਕਪ ਕਰ ਰਹੇ ਹਾਂ 8786 ਇਹ ਗਿਣਤੀ ਥੋੜੀ ਜੀ ਵੱਧ ਵੀ ਸਕਦੀ ਹੈ ਕਿਉਂਕਿ ਕਈ ਵਾਰ ਪਾਰਟੀਆਂ ਲੋਕਤਾਲ ਦੇ ਦਿਨ ਵਾਲੇ ਦੇ ਨਿਵਾਸ ਕੀ ਵੀ ਦਿਖਾ ਦੇ ਦਿੰਦੇ ਕਿ ਸਾਡਾ ਅੱਜ ਲੋਕਤਾਲ ਚ ਕੇਸ ਲਗਾਇਆ ਜਾਵੇ ਉਸ ਤੂੰ ਹੀ ਰਾਜਨਾਮਾ ਹੋ ਸਕਦਾ ਹੈ ਇਦੇ ਵਿੱਚੋਂ ਅਸੀਂ 635 ਪ੍ਰੀਲੀਟੀਗੇਟਿਵ ਕੇਸਿਸ ਹੈਗੇ ਆ ਤੇ 2151 ਜਿਹੜੇ ਕੋਰਟ ਚ ਪੈਂਡਿੰਗ ਕੇਸਿਸ ਹੈਗੇ ਆ ਉਹਨਾਂ ਉਹ ਅੱਜ ਲਗਾਏ ਹੈਗੇ ਆ ਇਹ ਫਿਗਰ ਪਿਛਲੇ ਸਾਲ ਦੇ ਫਿਗਰ ਨਾਲੋਂ ਤੋਂ ਪਿਛਲੇ ਲੋਕਦਾਲੀ ਫਿਗਰ ਨਾਲੋਂ ਘੱਟ ਹੈ ਕਿਉਂਕਿ ਇਸ ਸਾਲ ਪੰਜਾਬ ਦੇ ਜਿਹੜੇ ਹਾਲਾਤ ਆ ਹੈਗੇ ਆ ਉਹ ਛੇਵੇਂ ਹੈ ਨਹੀਂ ਚਲੋ ਫਡੇਗਰ ਸਾਹਿਬ ਵਾਹਿਗੁਰੂ ਜੀ ਦੀ ਘਟਾ ਹੈਗੀ ਹੈ ਕਿ ਬਾੜ ਨਹੀਂ ਆਈ ਬਟ ਅਫੈਕਟ ਜ਼ਰੂਰ ਆਇਆ ਹੈਗਾ ਉਹਦਾ ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈਗਾ ਕਿ ਕਿਸੇ ਦੇ ਰਿਸ਼ਤੇਦਾਰ ਦੇ ਘਰ ਬਾੜਾ ਗਈ ਤੇ ਪਰਦੇਸ ਉੱਥੇ ਸਹਾਇਤਾ ਵਾਸਤੇ ਗਏਦੇ ਇਸ ਕਾਰਨ ਐਸ ਕੇ ਕੋੜਾ ਜਾਂ ਜੋਸ਼ ਘਟ ਹੈਗਾ ਕਿਸੇ ਲੋਕ ਅਦਾਲਤ ਨਾਲੋਂ ਪਰ ਸਾਨੂੰ ਉਮੀਦ ਹੈ ਕਿ ਵੱਧ ਤੋਂ ਵੱਧ ਲੋਕਾਂ ਦੇ ਕਿਸੇ ਨੇ ਫੈਸਲੇ ਹੋਣਗੇ। ਹੁਣ ਪ੍ਰੀ-ਲਿਟੀਗੇਟਿਵ ਕੇਸਿਸ ਦੀ ਗਿਣਤੀ 435 ਆ। ਹੁਣ ਤੁਸੀਂ ਕੋ ਪੁੱਛੋਗੇ ਕਿ ਪ੍ਰੀ-ਲਿਟੀਗੇਟਿਵ ਕੇਸਿਸ ਕੀ ਆ? ਇਹ ਉਹ ਕੇਸਿਸ ਆ ਜਿਨ੍ਹਾਂ ਨੇ ਜਿਹਦਾ ਸਮਝੌਤਾ ਨਾ ਹੋਵੇ ਤੇ ਕੋਰਟ ਦੇ ਵਿੱਚ ਆ ਕੇ ਕੋਰ ਦਾ ਭਾਰ ਉਹਦਾਣਾ ਹੈਗਾ ਕੇਸਾ ਦਾ। ਤੋ ਅਸੀਂ ਹੁਣ ਨੈਸ਼ਨਲ ਲੀਗਲ ਸੇਵਾ ਅਥਾਰਟੀ ਤੇ ਪੰਜਾਬ ਲੀਗਲ ਸੇਵਾ ਅਥਾਰਟੀ ਦੇ ਯਤਨਦਾਨ ਇਹ ਪ੍ਰੀ ਲਿਟੀਗੇਟਿਵ ਕੇਸਿਸ ਵੀ ਪਹਿਲਾਂ ਹੀ ਮੁਕਾਮ ਦੀ ਕੋਸ਼ਿਸ਼ ਕਰਦੇ ਆਂ ਕਿ ਸਪੋਸ ਕਰੋ ਕਿਸੇ ਨੇ ਬੈਂਕ ਦਾ ਲੋਨ ਦੇਣਾ ਹੈ ਉਹ ਬੈਂਕ ਦਾ ਲੋਨ ਨਹੀਂ ਦੇ ਰਿਹਾ ਅਸੀਂ ਬੈਂਕ ਦੀ ਜ਼ਰਖਾਸਤ ਲੈ ਕੇ ਉਹਨੂੰ ਨੋਟਿਸ ਜੂ ਕਰ ਦਿੰਦੇ ਆਂ ਤੇ ਕਈ ਵਾਰ ਉਹ ਰਾਜੀਨਾਵਾ ਵੀ ਹੋ ਜਾਂਦਾ ਹੈਗਾ ਕਿਉਂਕਿ ਬੈਂਕ ਜਰੇ ਹੈਗੇ ਉਹ ਮੂਲ ਤਾਂ ਮਾਫੀ ਕਰ ਸਕਦੇ ਜਿਨ੍ਹਾਂ ਬੈਂਕ ਨੇ ਮਨੀ ਦਿੱਤੀ ਆਪਣੀ ਪਰ ਕਈ ਵਾਰ ਇੰਟਰਸਟ ਦੇ ਵਿੱਚੋਂ ਰਿਆਤ ਦੇ ਦਿੰਦੇ ਹੈਗੇ ਯੰਗਯਨ ਪੰਜਾਬ ਸਰਕਾਰ ਨੇ ਵੀ ਬਾੜ ਦੇ ਵਿੱਚ ਸਹਿਕਾਰੀ ਸਮਿਤੀਆਂ ਨੂੰ ਕਿਹਾ ਕਿ ਤੁਸੀਂ 6 ਮਹੀਨੇ ਦਾ ਇੰਟਰਸਟ ਛਾੜ ਗੁੱਤੋ ਸੀਜੀ ਦਾ ਪੇਪਰਸ ਪੜਿਆ ਹੋਏਗਾ। ਸੋ ਐਧਾ ਦੇ ਕੇਸਿਸ ਵੀ ਹੈਗੇ ਆ ਕਿ ਡਿਵੋਰਸ ਕੇਸਿਸ ਜਿਹੜੇ ਹੈਗੇ ਉਹ ਅਸੀਂ ਨੈਸ਼ਨਲ ਲੋਕ ਅਦਾਲਤ ਚ ਨਹੀਂ ਰੱਖਦੇ। ਅਸੀਂ ਸਿਰਫ ਉਹ ਗੇਸ ਛੱਡਦੇ ਆ ਜਿੱਥੇ ਪਤੀ ਪਤਨੀ ਇਕੱਠੇ ਹੋ ਕੇ ਦਵਾਸਤ ਰਹਿ ਸਕਣ। ਸਭ ਕੀ ਕੀ ਫਾਇਦੇ ਨੇ ਲੋਕਦਾਲ ਦੀ? ਲੋਕਦਾਲ ਦੀ ਜੇ ਕਈ ਫਾਇਦੇ ਹੈਗੇ। ਪਹਿਲਾਂ ਤਾਂ ਫਾਇਦਾ ਇਹ ਹੀ ਹੈਗਾ ਕਿ ਸਾਡਾ ਬੱਚਾ ਸਮਾਜ ਦਾ ਸਾਡੀ ਹਰਾਸਮੈਂਟ ਬੱਜ ਗਈ ਹੈ ਸਾਨੂੰ ਟੈਂਸ਼ਨ ਵੱਤਦੀ ਹੈ ਜੇ ਕਿਸੇ ਬੰਦੇ ਦਾ ਕਚਹਿਰੀ ਚਕੇ ਚੱਲਦਾ ਹੈ ਉਹ ਯਾਨੀ ਕਿ ਉਹ ਜਦੋਂ ਤੱਕ ਇਹ ਚੱਲਦਾ ਟੈਂਸ਼ਨ ਰਹਿੰਦੀ ਹੈਗੀ ਜੇਗੀ ਨਾ ਕਿ ਸਮੇਂ ਵੱਜਦਾ ਕਿ ਸਤ ਵਟਾ ਫਾਇਦਾ ਹੈ ਕਿ ਇਹਦੇ ਚਦਾਈ ਨਾਵੇਂ ਨਾਲ ਫੈਸਲਾ ਹੁੰਦਾ ਇਸ ਕਰਕੇ ਕੋਈ ਪਾਰਟੀ ਜਿੱਤਦੀ ਨਹੀਂ ਕੋਈ ਪਾਰਟੀ ਹਾਰਦੀ ਹੈ ਨਹੀਂ ਤਾਂ ਸਰਕਾਰ ਕੋਸ਼ਿਸ਼ ਕਰਦੇ ਆ ਕਿ پیسے ਦੀ ਵੀ ਬਚਤ ਹੁੰਦੀ ਹੈ ਕਿ ਤੁਸੀਂ ਕਚਹਿਰੀ ਜਾਂਦੇ ਹੋ ਸਾਡੀ ਦਿਹਾੜੀ ਮਰਦੀ ਹੈ ਮੈਨਰਸ ਵੇਸਟ ਹੁੰਦੀ ਹੈ ਤੇ ਵਕੀਲ ਨੂੰ ਵੀ ਇਸਦੇ ਦੀ ਜਾਂਦੀ ਹੈ ਇੱਕ ਹੋਰ ਫਾਇਦਾ ਹੈਗਾ ਇੱਕ ਜਿਹੜਾ ਤੁਸੀਂ ਕੋਫੀ ਸਲਾਇਆ ਹੁੰਦਾ ਜੇ ਤਾਂ ਲੋਕਦਾਲ ਚ ਫੈਸਲਾ ਹੋ ਜੇ ਉਹ ਮੌਬਤ ਪੁੰਚਦਾ ਹੈ ਮोटे ਦਾ ਫਾਇਦਾ ਇਹੋ ਹੈਗੇ ਆ ਬਾਕੀ ਕਈ ਵਾਰ ਇਹ ਹੁੰਦਾ ਕਿ ਗਵਾਂਡੀ ਦਾ ਝਗੜਾ ਹੈਗਾ ਓਪਰਚੁਨਿਟੀ ਜਾਂਦੇ ਜੇ ਤਾਂ ਲੋਕਦਾਲ ਚ ਕਿਸੇ ਫੈਸਲਾ ਹੋ ਜਾਂਦਾ ਗਵਾਂਡੀ ਆਪ ਕੋ ਝੰਗ ਵਾਂਡੀ ਸਤੋ ਜਲਦੀ ਤੁਹਾਨੂੰ ਸਹਾਇਤਾ ਕਰੂਗਾ ਜੇ ਤੁਹਾਡੇ ਕੋਈ ਮਸੇਬਾ ਤਾਂ